ਕੀ ਨਾਮ ਆ ਤੇ ਕੀ ਗੱਲ ਹੋਈ ਅੱਜ?
ਮੇਰਾ ਨਾਮ ਜੀ ਪਰਮਿੰਦਰ ਸਿੰਘ ਆ। ਅਸੀਂ ਆਹ ਦੁੱਧ ਵਾਲੀ ਗੱਡੀ ਤੇ ਆਉਣ ਡਏ ਤੇ ਆਹ ਠੰਡੇ ਵਾਲੀ ਗੱਡੀ ਅੱਗੇ ਜਾਣ ਡਈ, ਇਹਦੀ ਬੋਤਲ ਇੱਕ ਡਿੱਗ ਪਈ ਉੱਥੇ ਪਿੱਛੇ। ਇਹਨਾਂ ਨੇ ਉਹ ਚੁੱਕਣ ਦੇ ਕਰਕੇ ਮੰਨ ਲਓ ਇੱਕਦਮ ਇੱਥੇ ਰੋਡ ਦੇ ਅੱਧ ਤੇ ਬ੍ਰੇਕ ਮਾਰਤੀ ਹੈ ਤੇ ਸਾਡੀ ਗੱਡੀ ਡੱਕਦਿਆਂ ਡੱਕਦਿਆਂ ਇਹਨਾਂ ਦੇ ਵਿੱਚ ਜਾ ਵੱਜੀ ਆ ਤੇ ਥੋੜਾ ਸਾਡਾ ਬਚਾਅ ਆ। ਮਗਰੋਂ ਇਹ ਵੀਰ ਬਰੀਜਾ ਗੱਡੀ ਆਉਂਦੀ, ਇਹਨੇ ਚੁੱਕ ਕੇ ਤੇ ਏਡੀ ਤੇਜ਼ ਵੱਜੀ, ਸਾਡੀ ਗੱਡੀ ਘੁਮਾ ਦਿੱਤੀ ਸਾਫ।
ਕਿਹੜੀ ਜਗ੍ਹਾ ਤੇ ਹੋਇਆ ਬਾਬਾ ਜੀ ਐਕਸੀਡੈਂਟ?
ਇੱਥੇ ਇਸੇ ਜਗ੍ਹਾ ਤੇ ਆ ਬੱਲੇ ਪੁਲ ਦੇ।
ਤੇ ਅਹ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਵਾਲੇ ਇੱਥੇ ਮੇਰੇ ਸੱਟ ਲੱਗੀ ਆ, ਸਟੀਅਰਿੰਗ ਬੜੇ ਜ਼ੋਰ 'ਤੇ ਲੱਗਾ।
ਤੇ ਉਹ ਹਸਪਤਾਲ ਦਾਖਲ ਕਰਾਇਆ ਗਿਆ ਜਾਂ ਕਿ ਕਿੱਦਾਂ ਦੀ ਹਾਲਤ ਕਿੱਦਾਂ ਦੀ ਉਹਨਾਂ ਦੀ?
ਨਹੀਂ, ਅਜੇ ਤਾਂ ਹੁਣੀ ਮੈਂ ਇੱਥੇ ਸਾਰਾ ਕੰਮ ਹੀ ਹੋਇਆ ਤੇ ਹੁਣ ਜਾ ਕੇ ਵੇਖਨੇ, ਦਿਖਾਉਣੇ ਐਕਸਰਾ ਉਕਸਰਾ ਕਰਾਉਣੇ ਆ।
ਠੀਕ।
ਸਪੀਡ ਬਹੁਤ ਹੋ ਗਈ ਛਾਤੀ 'ਚ।
ਅਹ, ਮੈਂ ਕਿਹਾ ਸਰ, ਕੀ ਗੱਲਬਾਤ ਹੋਈ ਹੈ? ਤੁਸੀਂ ਮੌਕੇ ਤੇ ਪਹੁੰਚੇ, ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਹੈ?
ਇਹ ਆ ਜੀ ਜਲੇਬੀ ਪੁਲ ਵੇਰਕਾ ਚੌਂਕ ਦੇ ਨਾਲ ਜਲੇਬੀ ਪੁਲ ਇੱਥੇ।
ਤੇ ਕ- ਕਿੰਨਾ ਕੁ ਨੁਕਸਾਨ ਹੋ ਜਿਹੜਾ ਗੱਡੀਆਂ ਦਾ ਜਿਹੜਾ ਵੱਜੀਆਂ ਆਪਸ 'ਚ?
ਨੁਕਸਾਨ ਆ ਤਿੰਨੇ ਗੱਡੀਆਂ ਵਾ, ਦੂਜਾ ਗੱਡੀ ਇੱਕ ਠੰਡੇ ਵਾਲੀ ਗੱਡੀ ਗਾੜੀ ਉਹਨੇ ਬ੍ਰੇਕ ਮਾਰੀ, ਮਗਰੋਂ ਦੇ ਦੁੱਧ ਵਾਲੀ ਗੱਡੀ ਵੱਜ ਗਈ, ਤੀਸਰੀ ਗੱਡੀ ਵਿੱਚ ਬੀਜਾ ਆ ਰਿਹਾ ਸੀ।
ਕੋਈ ਜਾਨੀ ਮਾਲੀ ਨੁਕਸਾਨ ਵੀ ਹੋਇਆ?
ਜਾਨੀ ਜਾਨੀ ਜਿਹੜਾ ਜੋ ਕੋਈ ਨੁਕਸਾਨ ਹੋਇਆ ਮਾਲੀ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ।